ਐਸਜੀਪੀਸੀ ਦੀ ਅੰਤਰਿਮ ਕਮੇਟੀ ਦੇ ਮੈਂਬਰ ਭਾਈ ਗੁਰਪ੍ਰੀਤ ਸਿੰਘ ਰੰਧਾਵਾ ਨੇ ਬੰਦੀ ਸਿੰਘਾਂ ਦੀ ਰਿਹਾਈ ਬਾਰੇ ਗੱਲਬਾਤ ਕਰਦਿਆਂ ਕਿਹਾ ਕਿ ਕੇਜਰੀਵਾਲ ਵੱਲੋਂ ਪਹਿਲਾਂ ਪ੍ਰੋਫੈਸਰ Davinderpal Bhullar ਦੀ ਰਿਹਾਈ ਵਾਲੀ ਫਾਈਲ ਤੇ ਦਸਤਖਤ ਨਹੀਂ ਕੀਤੇ ਗਏ ਤੇ ਹੁਣ ਉਹ ਦਸ ਮਾਰਚ ਨੂੰ ਚੋਣਾਂ ਦੇ ਰਿਜ਼ਲਟ ਦੀ ਉਡੀਕ ਕਰਕੇ ਸਿੱਖ ਵਿਰੋਧੀ ਹੋਣ ਦਾ ਸਬੂਤ ਦੇ ਰਹੇ ਨੇ। ਉਹਨਾਂ ਕਿਹਾ ਕਿ ਅਕਾਲੀ, ਕਾਂਗਰਸ ਤੇ ਆਪ ਕੁਰਸੀ ਦੀ ਲੜਾਈ ਲੜ ਰਹੇ ਨੇ, ਜਦਕਿ ਜਨਤਾ ਦਾ ਕੋਈ ਫਿਕਰ ਨਹੀਂ ਹੈ। ਉਹਨਾਂ ਕਿਹਾ ਕਿ ਸੰਵਿਧਾਨ ਮੁਤਾਬਕ ਜਦੋਂ ਵੀ ਕੋਈ ਵਿਅਕਤੀ ਆਪਣੀ ਸਜ਼ਾ ਪੂਰੀ ਕਰ ਲੈਂਦਾ ਹੈ ਤਾਂ ਉਸ ਨੂੰ ਰਿਹਾ ਕਰਨਾ ਪੈਂਦਾ ਹੈ, ਪਰ ਪ੍ਰੋਫੈਸਰ Davinderpal Bhullar ਕਰੀਬ ਅਠਾਈ ਸਾਲਾਂ ਤੋਂ ਜੇਲ੍ਹ ਵਿੱਚ ਆਪਣੀ ਸਜ਼ਾ ਪੂਰੀ ਕਰ ਚੁੱਕੇ ਨੇ। ਉਹਨਾਂ ਨੂੰ ਰਿਹਾ ਨਾ ਕਰਕੇ ਸੰਵਿਧਾਨ ਦਾ ਕਤਲ ਕੀਤਾ ਜਾ ਰਿਹਾ ਹੈ।
ਬਹੁਤ ਹੀ ਮੰਦਭਾਗੀ, ਨਿੰਦਣਯੋਗ ਗੱਲ ਹੈ ਕਿ ਪਹਿਲੀ ਤਾਂ ਗੱਲ ਆਪਣੀ ਬਣਦੀ ਸਜ਼ਾ ਤੋਂ ਵੱਧ ਉਹ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ। ਦੁਨੀਆ ਦੇ ਕਿਸੇ ਵੀ ਦੇਸ਼ ਵਿੱਚ, ਕਿਸੇ ਵੀ ਕਾਨੂੰਨ ਵਿੱਚ ਐਸਾ ਪ੍ਰਾਵਧਾਨ ਨਹੀਂ ਕਿ ਜਿਸ ਇਨਸਾਨ ਦੀ ਸਜ਼ਾ ਪੂਰੀ ਹੋਵੇ, ਉਸ ਤੋਂ ਵੱਧ ਉਹਨਾਂ ਨੂੰ ਇਸ ਤਰ੍ਹਾਂ ਰੱਖਿਆ ਜਾਵੇ। ਨੰਬਰ ਦੋ, ਪਿਛਲੇ ਸਮੇਂ ਦੇ ਵਿੱਚ ਉਹ ਬਿਮਾਰ ਰਹੇ ਅਤੇ ਜਿੱਥੇ ਬਿਮਾਰੀ ਦੀ ਗੱਲ ਆ ਜਾਂਦੀ ਹੈ, ਉੱਥੇ ਵੈਸੇ ਹੀ ਕ੍ਰਾਈਟੀਰੀਆ ਜਿਹੜਾ ਹੈ ਉਹ ਬਣ ਜਾਂਦਾ। ਮੈਂ ਮਹਿਸੂਸ ਕਰਦਾ ਕਿ ਇਹ ਭਾਈ Davinderpal Singh Bhullar, ਜਿਨ੍ਹਾਂ ਦੇ ਰਿਹਾਈ ਨੂੰ ਲੈ ਕੇ ਲਗਭਗ ਪਿਛਲੇ ਦਸਾਂ ਸਾਲਾਂ ਤੋਂ ਸਿੱਖ ਕੌਮ ਜਦੋਜਹਿਦ ਕਰ ਰਹੀ ਹੈ, ਸਰਕਾਰਾਂ ਦੀ ਬਦਨੀਅਤੀ ਔਰ ਵੋਟ ਬੈਂਕ ਦੀ ਜਿਹੜੀ ਰਾਜਨੀਤੀ ਆ, ਉਹਦੇ ਮੁਤਾਬਕ ਇਹ ਸਾਨੂੰ ਜਿਹੜਾ ਸਮਾਜ ਨੂੰ ਧਰਮਾਂ ਦੇ ਆਧਾਰ 'ਤੇ ਜਿਹੜਾ ਵੰਡ ਕੇ, ਇਹ ਉਹਦਾ ਇੱਕ ਨਮੂਨਾ ਹੈ ਜਿਹੜਾ ਸਾਨੂੰ ਇਹ ਦੇਖਣ ਨੂੰ ਮਿਲ ਰਿਹਾ।
ਇੱਕ ਮਨਜਿੰਦਰ ਸਿੰਘ ਸਿਰਸਾ ਨੇ ਆਮ ਆਦਮੀ ਪਾਰਟੀ ਤੇ ਦੋਸ਼ ਲਗਾਏ ਨੇ ਵੀ ਜਿਹੜੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹ ਮਤਲਬ ਕਿ ਉਹ ਨਹੀਂ ਕਰ ਰਹੀ, ਮਤਲਬ ਕਿ ਜਾਣ ਬੁੱਝ ਕੇ ਜਿਹੜੀ ਇਹ ਇਹਨਾਂ ਦੀ ਬੰਦੀ ਸਿੰਘਾਂ ਦੀ ਰਿਹਾਈ ਨਹੀਂ ਹੋਣ ਦੇ ਰਹੀ।
ਦੇਖੋ ਜੀ, ਇਹ ਇਹ ਸਾਨੂੰ ਲੱਗ ਰਿਹਾ ਹੈ ਕਿ ਜਿਸ ਤਰ੍ਹਾਂ ਇਲੈਕਸ਼ਨ ਦੇ ਵਿੱਚ ਵੀ ਇਹ ਮਾਮਲਾ ਜਿਹੜਾ ਸੀ ਉੱਠਿਆ, ਪਰ ਕੱਲ੍ਹ ਦੀ ਜਿਹੜੀ ਬੋਰਡ ਦੀ ਮੀਟਿੰਗ ਹੋਈ ਆ, ਉਹਦੇ ਵਿੱਚ ਦਿੱਲੀ ਦਾ ਮੰਤਰੀ ਜਿਹੜਾ ਉਹ ਉਹਦਾ ਬਿਆਨ ਵੀ ਅੱਜ ਅਸੀਂ ਪੜ੍ਹਿਆ। ਤੋ ਮੈਂ ਮੈਨੂੰ ਇਹ ਲੱਗਦਾ ਕਿ ਇਹਦੇ ਵਿੱਚ ਵਾਕਈ ਦਿੱਲੀ ਸਰਕਾਰ ਜਿਹੜੀ ਆ ਉਹ ਜਿਹੜਾ ਠੀਕ ਰੋਲ ਜਿਹੜਾ ਉਹ ਆਪਣਾ ਨਹੀਂ ਕਰ ਰਹੀ। ਉਹ ਮੈਨੂੰ ਲੱਗਦਾ ਕਿ ਜਿਸ ਤਰ੍ਹਾਂ ਦਾ ਇਹ ਇਹ ਚੀਜ਼ਾਂ ਨੇ ਅਤੇ ਸਿੱਖਾਂ ਨੂੰ ਇਹ ਜਲਵਾ ਜਿਹੜਾ ਦਿਖਾਉਣਗੇ, ਜਿਸ ਤਰ੍ਹਾਂ ਦੇ ਖਦਸ਼ੇ ਜਿਹੜੇ ਨੇ ਸਿੱਖਾਂ ਦੇ ਮਨ ਦੇ ਵਿੱਚ ਜਿਹੜੇ ਤੋਖਲੇ ਸੀਗੇ, ਉਹ ਇਹਨਾਂ ਦੀਆਂ ਇਹੋ ਜਿਹੀਆਂ ਜਿਹੜੀਆਂ ਕਾਰਵਾਈਆਂ ਨੇ ਉਹ ਸਾਨੂੰ ਜਿਹੜੀਆਂ ਹੁਣ ਤੋਂ ਹੀ ਸੰਕੇਤ ਦੇ ਰਹੀਆਂ ਨੇ ਕਿ ਇਹਨਾਂ ਦਾ ਰਵੱਈਆ ਜਿਹੜਾ ਉਹ, ਕਿਉਂਕਿ ਕਹਿੰਦੇ ਤਾਂ ਸੀਗੇ ਅਸੀਂ ਵਿਕਾਸ ਦੇ ਨਾਂ 'ਤੇ ਗੱਲ ਕਰਦੇ ਹਾਂ ਅਤੇ ਅਸੀਂ ਵੋਟ ਜਿਹੜੀ ਆ ਧਰਮਾਂ ਦੇ, ਜਾਤੀ ਦੇ ਨਾਂ 'ਤੇ ਨਹੀਂ ਕਰਦੇ, ਪਰ ਇਹ ਜਿਹੜਾ ਕੁਛ ਕਰ ਰਹੇ ਨੇ, ਪਹਿਲਾਂ ਇੱਥੇ ਆ ਕੇ ਕਦੇ ਜਿਹੜੇ ਤਿਰੰਗਾ ਯਾਤਰਾਵਾਂ ਕੱਢੀਆਂ ਇਹਨਾਂ ਨੇ, ਅਤੇ ਉਦੋਂ ਹੀ ਇਹ ਸ਼ੱਕ ਜਿਹੜੀ ਆ ਪੈਣੀ ਸ਼ੁਰੂ ਹੋ ਗਈ ਸੀ, ਪਰ ਮੈਨੂੰ ਲੱਗਦਾ ਕਿ ਹੁਣ ਬਿੱਲੀ ਜਿਹੜੀ ਹੈ ਇਹ ਥੈਲਿਓਂ ਬਾਹਰ ਆ ਗਈ। ਤਾਂ ਮੈਂ ਇਹ ਮਹਿਸੂਸ ਕਰਦਾ ਕਿ ਇਹ ਬਿਲਕੁਲ ਠੀਕ ਹੈ, ਵਰਨਾ ਜੇ ਕੇਜਰੀਵਾਲ ਦਾ ਜਾਂ ਉਹਦੀ ਸਰਕਾਰ ਦਾ ਇਹਦੇ ਵਿੱਚ ਕੋਈ ਦੋਸ਼ ਨਾ ਹੁੰਦਾ, ਉਹ ਪਾਕ ਸਾਫ ਹੁੰਦਾ, ਤਾਂ ਬੜੇ ਆਰਾਮ ਨਾਲ ਜਿਹੜਾ ਉਹਨੇ ਟਵੀਟ ਕਰਕੇ ਜਾਂ ਆਪਣਾ ਸਪਸ਼ਟੀਕਰਨ ਜਿਹੜਾ ਉਹ ਦੇ ਦੇਣਾ ਸੀ। ਮੈਨੂੰ ਲੱਗਦਾ ਕਿ ਉਹ ਦਸ ਤਰੀਕ ਦਾ ਰਿਜ਼ਲਟ ਵੇਟ ਕਰ ਰਿਹਾ ਅਤੇ ਉਹਨੂੰ ਲੱਗਦਾ ਕਿ ਕਿਤੇ ਜੇ ਪੰਜਾਬ ਦੁਬਾਰੇ ਅਸੈਂਬਲੀ ਚੋਣਾਂ ਵੱਲ ਚਲਿਆ ਗਿਆ ਤਾਂ ਆਪਣਾ ਹੁਣ ਤੋਂ ਹੀ ਜਿਹੜਾ ਉਸ ਤਰ੍ਹਾਂ ਦਾ ਜਿਹੜਾ ਇੱਕ ਖਾਸ ਭਾਈਚਾਰੇ ਨੂੰ ਖੁਸ਼ ਕਰਨ ਦੇ ਲਈ ਜਿਹੋ ਜਿਹੀ ਰਾਜਨੀਤੀ ਜਿਹੜੀ ਆ ਹੁਣ ਤੱਕ ਅਸੀਂ ਦੇਖਦੇ ਰਹੇ ਹਾਂ, ਉਹਦਾ ਇੱਕ ਨਮੂਨਾ ਜਿਹੜਾ ਉਹ ਸਾਨੂੰ ਦੇਖਣ ਨੂੰ ਮਿਲ ਰਿਹਾ।
ਇਹ ਭਾਈ ਸਾਹਿਬ, ਜੇ ਅ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕਰੀਏ, ਉਹਨਾਂ ਦੀ ਦਿਲਚਸਪੀ ਵੀ ਕੁਝ ਖਾਸ ਨਹੀਂ ਦਿਖਾਈ ਦੇ ਰਹੀ ਇਹ ਬੰਦੀ ਸਿੰਘਾਂ ਨੂੰ ਲੈ ਕੇ।
ਦੇਖੋ, ਪਿਛਲੇ ਦਿਨੀ ਇੱਕ ਮਤਾ ਪਾਸ ਕੀਤਾ ਸੀ ਕਿ ਐਗਜ਼ੈਕਟਿਵ ਦੇ ਵਿੱਚ ਕਿ ਜਿਹੜਾ ਕੇਜਰੀਵਾਲ ਆ ਉਹਦੇ ਖਿਲਾਫ, ਤਾਂ ਮੈਂ ਬਿਲਕੁਲ ਉਹਦੇ ਵਿੱਚ ਇਹਨਾਂ ਦੇ ਹਾਲਾਂਕਿ ਵਿਰੋਧੀ ਧਿਰ ਦਾ ਹੁੰਦਾ ਹੋਇਆ ਨਾਲ ਸਹਿਮਤੀ ਪ੍ਰਗਟਾਈ ਸੀ, ਕਿਉਂਕਿ ਇਹ ਕੌਮੀ ਮੁੱਦਾ। ਪਰ ਹੁਣ ਅਸੀਂ ਇੱਕ ਮਤਾ ਜਲਦੀ ਲੈ ਕੇ ਆਵਾਂਗੇ, ਉਹਦੇ ਵਿੱਚ ਇਹਨਾਂ ਨੂੰ ਇਹ ਪੁੱਛਣਾ ਕਿ ਉਹ ਤਾਂ ਆਪਾਂ ਰਲ ਮਿਲ ਕੇ ਪਾਸ ਕਰ ਦਿੱਤਾ, ਉਹ ਤਾਂ ਆਪਾਂ ਰਲ ਮਿਲ ਕੇ ਪਾਸ ਕਰ ਦਿੱਤਾ ਕਿ ਕੇਜਰੀਵਾਲ ਠੀਕ ਨਹੀਂ ਕਰ ਰਿਹਾ, ਪਰ ਇਸੇ ਭਾਈ Davinderpal ਸਿੰਘ ਹੋਰਾਂ ਦੇ ਪਿਤਾ ਨੂੰ ਜਿਹਨੇ ਮਾਰਿਆ ਭਿਆਨਕ ਮੌਤ ਦੇ ਕੇ, ਸੁਮੇਧ ਸਿੰਘ ਸੈਣੀ, ਜਿਨ੍ਹਾਂ 'ਤੇ ਇਹ ਇਲਜ਼ਾਮ ਆ, ਉਹਨੂੰ ਡੀ ਜੀ ਪੀ ਜਿਹਨੇ ਲਾਇਆ ਸੀ, ਅਤੇ ਉਸ ਮੁੱਖ ਮੰਤਰੀ ਉਸ ਸਰਕਾਰ ਦੇ ਵਿਰੁੱਧ ਨਿਖੇਧੀ ਮਤਾ ਸ਼੍ਰੋਮਣੀ ਕਮੇਟੀ ਕਦੋਂ ਪਾਊਗੀ? ਅਤੇ ਜੇ ਇਸ ਤਰ੍ਹਾਂ ਇਹ ਜਿਹੜੀਆਂ ਦੋ ਮੂੰਹਾਂ ਨਾਲ ਗੱਲਾਂ ਕਰਨੀਆਂ, ਇਸੇ ਕਰਕੇ ਸਿੱਖ ਜਿਹੜੇ ਨੇ ਇਹਨਾਂ 'ਤੇ ਇਹਨਾਂ ਦੇ ਕਈ ਵਾਰੀ ਚੰਗੇ ਕੀਤੇ ਹੋਏ ਕੰਮ 'ਤੇ ਵੀ ਸ਼ੱਕ ਕਰਦੇ ਨੇ। ਤੁਸੀਂ ਹੁਣ ਇਹ ਦੇਖੋ ਕਿ ਕੇਜਰੀਵਾਲ ਦੇ ਖਿਲਾਫ ਉਹਨੇ ਜੇ ਰਿਹਾਈ ਰੋਕੀ ਹੈ, ਮਤਾ ਬਣਦਾ ਸੀ, ਪਾਇਆ, ਪਰ ਜਿਹਨੇ ਪ੍ਰੋਫੈਸਰ ਭੁੱਲਰ ਸਾਹਿਬ ਦੇ ਪਿਤਾ ਨੂੰ ਮਾਰਿਆ ਅਤੇ ਉਹਨੂੰ ਡੀ ਜੀ ਪੀ ਲਾਇਆ, ਬਲਕਿ ਉਹਨੂੰ ਸੁਪਰੀਮ ਕੋਰਟ ਦੇ ਵਿੱਚ ਵੱਡਾ ਵਕੀਲ ਦੇ ਕੇ ਬਚਾਇਆ, ਅਤੇ ਉਹ ਅਕਾਲੀ ਮੁੱਖ ਮੰਤਰੀ ਅਤੇ ਅਕਾਲੀ ਸਰਕਾਰ ਦੇ ਖਿਲਾਫ ਸ਼੍ਰੋਮਣੀ ਕਮੇਟੀ ਕਿਉਂ ਨਹੀਂ ਮਤਾ ਪਾਉਂਦੀ? ਤਾਂ ਇਸ ਲਈ ਜਦੋਂ ਇਹ ਜਿਹੜਾ ਡਬਲ ਸਟੈਂਡਰਡ ਦੇ ਉੱਤੇ ਕੰਮ ਕਰਦੇ ਨੇ, ਇਸੇ ਕਰਕੇ ਫਿਰ ਇਹਨਾਂ ਨੂੰ ਸ਼ੱਕੀ ਅਤੇ ਇਹ ਸਵਾਲਾਂ ਦੇ ਘੇਰੇ ਵਿੱਚ ਆਉਂਦੇ ਨੇ।
ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਜਸਵਿੰਦਰ ਸਿੰਘ ਜੱਸੀ ਦੀ ਰਿਪੋਰਟ।